ਉਪਰੋਕਤ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਹਨ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਚੰਗਾਲੀ ਕਦੀਮ ਦੀਆਂ, ਜਿੱਥੇ ਤੁਸੀਂ ਗੁੰਡਾਗਰਦੀ ਦਾ ਨੰਗਾ ਨਾਚ ਦੇਖ ਸਕਦੇ ਹੋ। ਹਾਲਾਂਕਿ ਇਸ ਵੀਡੀਓ ਅੰਦਰ ਇੱਕ ਜੋ ਨੌਜਵਾਨ ਨੂੰ ਇਹ ਇੰਨੇ ਜਣੇ ਇਕੱਠੇ ਹੋ ਕੇ ਕੁੱਟ ਰਹੇ ਹਨ, ਬੁਰੀ ਤਰ੍ਹਾਂ ਇਸ ਦੀ ਕੁੱਟਮਾਰ ਕੀਤੀ ਗਈ, ਜਿਸ ਨੂੰ DMC Ludhiana ਦੇ ਵਿੱਚ ਰੈਫਰ ਕਰ ਦਿੱਤਾ, ਜਿਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਪੁਲਿਸ ਨੇ ਇਸ ਵਾਇਰਲ ਵੀਡੀਓ ਤੇ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਦੋਸ਼ੀਆਂ ਦੇ ਵਿੱਚੋਂ ਕੁਝ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਨਿਸ਼ਚਿਤ ਹੀ ਕਾਰਗੁਜ਼ਾਰੀ ਜੋ ਜੀਰਾ ਦੇ DSP ਸਰਦਾਰ ਗੁਰਦੀਪ ਸਿੰਘ ਨੇ ਖੂਬ ਨਿਭਾਈ ਹੈ। ਆਓ ਉਹਨਾਂ ਤੋਂ ਸੁਣਦੇ ਹਾਂ ਇਸ ਪੂਰੀ ਘਟਨਾ ਦੇ ਬਾਰੇ ਪੂਰੀ ਜਾਣਕਾਰੀ।
ਡੀਐਸਪੀ ਸਰਦਾਰ ਗੁਰਦੀਪ ਸਿੰਘ ਦੇ ਮੁਤਾਬਕ।
ਉਹਨਾਂ ਦੀ ਟੀਮ ਵੱਲੋਂ SHO Mallanwala Shri Ravinder Kumar ਨੇ ਵਧੀਆ ਕਾਰਗੁਜ਼ਾਰੀ ਕਰਦਿਆਂ ਹੋਇਆਂ ਇਸ ਮਾਮਲੇ ਤੇ ਤੁਰੰਤ ਐਕਸ਼ਨ ਲਿਆ, ਜਿਸ 'ਚੋਂ ਇਸ ਮਾਮਲੇ ਦੇ ਵਿੱਚ ਵੱਡੇ ਇੰਕਸ਼ਾਫ ਹੋਣ ਦੀ ਸੰਭਾਵਨਾ ਵੀ ਹੈ। ਇਸ ਵਾਇਰਲ ਵੀਡੀਓ ਦੇ ਵਿੱਚ ਕਿਉਂ ਕੁੱਟਮਾਰ ਹੋਈ, ਪੂਰੀ ਗੱਲ ਸੁਣਦੇ ਹਾਂ ਸਰਦਾਰ ਗੁਰਦੀਪ ਸਿੰਘ DSP ਜੀਰਾ ਤੋਂ। ਇਸ ਮਾਮਲੇ ਵਿੱਚ DSP ਜੀਰਾ ਵੱਲੋਂ ਜੀਰਾ ਸਿਟੀ ਪੁਲਿਸ ਥਾਣਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ।
ਇਹ 9/6/24 ਨੂੰ ਇੱਕ ਜੋ ਵੀਡੀਓ ਵਾਇਰਲ ਹੋਈ ਸੀਗੀ, ਕੁਝ ਬੰਦੇ ਕਾਲੇ ਰੰਗ ਦੀ ਕਰੇਟਾ ਗੱਡੀ, ਇੱਕ ਦੋ ਗੱਡੀਆਂ ਹੋਰ ਸੀਗੀਆਂ, ਉਸ ਤੇ ਕਿਸੇ ਸੁਖਜਿੰਦਰ ਸਿੰਘ ਨਾਂ ਦੀ ਕੁੱਟਮਾਰ ਜਿਹੜੇ ਕਰਦੇ ਨਜ਼ਰ ਆ ਰਹੇ ਸੀਗੇ, ਜਿਹਦੇ ਸੰਬੰਧੀ ਅਸੀਂ ਮੁਕੱਦਮਾ ਨੰਬਰ 46 307 IPC ਤੇ 25 27 ਚ ਆਰਮਜ਼ ਐਕਟ ਥਾਣਾ ਮੱਲਾਂ ਵਾਲਾ ਦਰਜ ਕੀਤਾ ਸੀਗਾ। ਉਹਦੇ 'ਚ ਮੇਨ ਡਿਸਪਿਊਟ ਇਹ ਸੀਗਾ ਵੀ ਕਿਸੇ ਜਿਹੜਾ ਜੋ ਮਜ਼ਰੂਬ ਆ ਸੁਖਜਿੰਦਰ ਸਿੰਘ, ਇਹਦਾ ਕਿਸੇ ਕੁਲਵਿੰਦਰ ਸਿੰਘ ਨਾਂ ਦੇ ਬੰਦੇ ਨਾਲ ਜਿਹੜਾ ਉਸ ਤੋਂ ਉਹਨੇ ਪੈਸੇ ਲੈਣੇ ਸੀਗੇ ਤੇ ਜਿਹਦੀ ਵਜ੍ਹਾ ਕਰਕੇ ਕੁਲਵਿੰਦਰ ਸਿੰਘ ਤੋਂ ਇਹ ਪੈਸੇ ਮੰਗਦਾ ਸੀ ਤੇ ਉਹਨੇ ਹੋਰ ਆਪਦੇ ਰਿਸ਼ਤੇਦਾਰ ਤੇ ਹੋਰ ਸਾਥੀ ਨੂੰ ਲਿਆ ਕੇ ਇਹਨੂੰ ਪੂਰੇ ਜ਼ਾਲਮ ਤਰੀਕੇ ਨਾਲ ਕੁੱਟਿਆ। ਜਿਸ ਸੰਬੰਧੀ ਮੁਕੱਦਮਾ ਦਰਜ ਹੋਣ ਤੋਂ ਬਾਅਦ ਅਸੀਂ ਜਿਹੜਾ ਮੇਨ ਕੁਲਵਿੰਦਰ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ। ਇੱਕ ਬਾਈ ਨੇਮ ਹੋਰ ਮੇਨ ਮੁਲਜ਼ਮ ਸੀਗਾ ਗੁਰਮੀਤ ਸਿੰਘ, ਇਹਦਾ ਭਾਣਜਾ, ਉਹਨੂੰ ਵੀ ਮੁਕੱਦਮੇ 'ਚ ਅਰੈਸਟ ਕਰ ਲਿਆ। ਤੇ ਜੋ ਇਹਨਾਂ ਨੇ ਮੁਕੱਦਮਾ ਦੀ ਜਿਹੜੀ ਵਕੂਏ ਸਮੇਂ, ਜਿਹੜੀ ਵਾਰਦਾਤ ਸਮੇਂ ਕਰੇਟਾ ਕਾਰ ਤੇ ਇੱਕ ਹੋਰ ਗੱਡੀ ਸੀਗੀ ਵੈਂਟੋ, ਉਹ ਵੀ ਅਸੀਂ ਬਰਾਮਦ ਕਰ ਲਈ।
ਤੇ ਇਸ ਬਿਆਨ ਵੀ ਦਿੱਤੇ ਜਾ ਰਹੇ, ਕੋਈ ਸਾਬਕਾ ਵਿਧਾਇਕ ਦਾ ਨਾਮ ਲਿਆ ਜਾ ਰਿਹਾ ਕਿ ਉਹਨਾਂ ਵੱਲੋਂ ਬੰਦੇ ਭੇਜੇ ਗਏ, ਕੀ ਇਹ ਮਾਮਲਾ ਸਹੀ ਹੈ?
ਉਹ ਵੀਡੀਓ ਮੈਂ ਹੁਣੇ ਹੁਣੇ ਵੇਖੀ ਹੈ ਜੋ ਵਾਇਰਲ ਹੋਈ ਹੈ। ਉਹ ਅਸੀਂ ਜਿਹੜੇ ਬੰਦਾ ਜੋ ਬਿਆਨ ਦੇ ਰਿਹਾ, ਸਾਬਕਾ ਵਿਧਾਇਕ ਦਾ ਨਾਮ ਲੈ ਰਿਹਾ, ਉਸ ਨੂੰ ਅਸੀਂ ਕੱਲ੍ਹ ਨੂੰ ਉੱਥੇ ਬੁਲਾਇਆ ਥਾਣੇ ਮੱਲਾਂ ਵਾਲੇ। ਉਹ ਉਸ ਤੋਂ ਬਾਅਦ ਪੁੱਛਗਿੱਛ ਕਰਨ ਤੋਂ ਬਾਅਦ ਜੋ ਵੀ ਸੱਚਾਈ ਹੋਊਗੀ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਜਿਹੜੇ ਬੰਦਿਆਂ ਦਾ ਨਾਂ ਲੈ ਰਿਹਾ, ਕਿ ਉਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਨਹੀਂ, ਕਾਨੂੰਨੀ ਕਾਰਵਾਈ ਜੇ ਕੋਈ ਸੱਚਾਈ ਹੋਊਗੀ ਫੇਰ ਹੀ ਕਰਾਂਗੇ ਨਾ। ਉਹਨੂੰ ਕੱਲ੍ਹ ਨੂੰ ਅਸੀਂ ਥਾਣੇ ਬੁਲਾਇਆ, ਜੇ ਉਹ 'ਚ ਕੋਈ ਸੱਚਾਈ ਹੋਊਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜਾ ਇੰਜਰਡ
ਉਹ ਕੰਡੀਸ਼ਨ ਹੁਣ ਪਤਾ ਲੱਗਿਆ ਵੀ ਕਾਫੀ ਉਹਦੇ ਲੱਤਾਂ ਬਾਹਾਂ ਕਾਫੀ ਡੈਮੇਜ ਹੋ ਚੁੱਕੀਆਂ। ਉਹ ਸ਼ਾਇਦ ਜੋ ਪਤਾ ਲੱਗਿਆ ਡੀਐਮਸੀ ਰੈਫਰ ਹੋ ਚੁੱਕਾ ਹੈ।
ਸਰ, ਜਿਹੜੇ ਇਹ ਲੜਕਾ ਕਿਡਨੈਪ ਕੀਤਾ ਗਿਆ, ਇਹ ਕੰਮ ਕੀ ਕਰਦਾ ਸੀਗਾ?
ਇਹ ਐਸਐਸ ਸਾਹਿਬ ਦੇ ਕੋਲ ਹੀ ਬੈਠੇ ਆ।
ਸਰ, ਜਿਹੜੀ ਇਹ ਔਰਤ ਨੂੰ ਗ੍ਰਿਫਤਾਰ